ਹੈਲੋ ਗਾਇਸ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਇੱਕ ਵਾਰ ਫਿਰ ਤੋਂ ਮੇਰੇ ਨਏ ਬਲੌਗ ਵਿੱਚ ਤੁਹਾਡੇ ਸਾਰਿਆਂ ਦਾ। ਤੇ ਅੱਜ ਸਵੇਰੇ ਇਸ ਕਰਕੇ ਨਹੀਂ ਬਲੌਗ ਸ਼ੂਟ ਕਰ ਪਾਇਆ ਕਿਉਂਕਿ ਅੱਜ ਥੋੜ੍ਹਾ ਲੇਟ ਹੋ ਗਿਆ ਕੰਮ ਤੋਂ, ਇਸ ਕਰਕੇ ਜਲਦੀ ਜਾਣਾ ਪਿਆ, ਬਲੌਗ ਸ਼ੂਟ ਨਹੀਂ ਕਰ ਪਾਇਆ। ਤੇ ਹੁਣ ਜਸਟ ਆਇਆ ਹੀ ਹਾਂ, ਲਗਭਗ ਸ਼ਾਮ ਦੇ ਵੱਜ ਗਏ ਨੇ 6:15 ਤੇ ਬਲੌਗ ਸ਼ੂਟ ਕਰਨ ਡਿਆ ਮੈਂ। ਤੇ ਅੱਜ ਹੋਰ ਖੁਸ਼ਖਬਰੀ ਦੀ ਗੱਲ ਹੈ ਕਿਉਂਕਿ ਅੱਜ ਮੇਰਾ ਆਇਆ ਹੈਪੀ ਬਰਥਡੇ, ਅੱਜ ਮੇਰਾ ਜਨਮ ਦਿਨ ਗਾਇਸ। ਤੇ ਸਾਰੇ ਜਾਣੇ ਕਰ ਦਿਓ ਵਿਸ਼ ਭਰਾ ਨੂੰ ਤੇ ਕਰੋ ਸਪੋਰਟ। ਤੇ ਅਸੀਂ ਆ ਗਏ, ਪੇਸਟਰੀਆਂ ਪੂਸਟਰੀਆਂ ਲੈ ਕੇ ਆਏ ਆ, ਬਸ ਕੇਕ ਨਹੀਂ ਲਿਆਂਦਾ। ਤੇ ਪੇਸਟਰੀਆਂ ਮੈਂ ਲੈ ਕੇ ਆਇਆ, ਲਗਭਗ 20-25 ਪੇਸਟਰੀਆਂ ਲੈ ਕੇ ਆਇਆ ਮੈਂ। ਤੇ ਹੁਣ ਕਰਾਂਗੇ ਸੈਲੀਬ੍ਰੇਟ ਪੇਸਟਰੀਆਂ ਨਾਲ। ਥੋੜ੍ਹੇ ਬਲੂਨ ਲੈ ਕੇ ਆਇਆ, 10 ਬਲੂਨ ਲੈ ਕੇ ਆਇਆ ਤੇ ਹੋਰ ਕੁਛ ਨਹੀਂ ਲੈ ਕੇ ਆਇਆ। ਹੋਰ ਕੀ?
ਮੈਂ ਸਮੋਸੇ ਵੀ ਲਿਆਓ ਨਾਲ।
ਸਮੋਸੇ।
ਆਏ ਨੇ ਸਸਤੇ, 50 ਰੁਪਏ ਦੇ ਬੜੇ ਆਏ ਨੇ।
ਤੇ ਗਾਇਸ, ਚਲਦੇ ਆਂ Shreya ਵੱਲ, ਆਪਣੀ Shreya ਇੱਧਰ।
Shreya ਨੇ ਪਤਾ ਕੀ ਲੈ ਕੇ
ਮਾਕੂ, ਅੱਜ ਹੈਪੀ ਬਰਥਡੇ। ਮੋਸਾ ਮਾਸਾ ਨਹੀਂ ਲੈਣਾ ਵਾ?
ਲੈਣਾ।
ਕੋਈ ਮੋਸਾ ਨਹੀਂ ਲੈਣਾ।
ਕੁੱਤੇ, 5 ਰੁਪਏ ਸਮੋਸਾ ਇੱਕ।
ਨਹੀਂ, ਸਮੋਸਾ ਨਹੀਂ।
ਕੀ ਲੈਂਦਾ?
ਪੇਸਟਰੀਆਂ ਲੈਂਦੀਆਂ, 20 ਪੇਸਟਰੀਆਂ।
ਬਸ?
ਆਹੋ, ਹੋਰ ਕੀ ਲੈਣਾ? ਹਾਂ?
ਕੇਕ।
ਕੇਕ ਲੈਣਾ।
ਨਾਲ ਨਮਕੀਨ ਵੀ ਹੁੰਦਾ ਹੈ।
ਆਹ, ਪੇਸਟਰੀ ਲੈਂਦੀਆਂ ਤੇ ਪੇਸਟਰੀਆਂ ਦੇ ਉਹ ਫਲੂਸ ਲੈਂਦੇ ਆ, 10 ਪੀਸ ਫਲੂਸ ਲੈਂਦੇ ਆ।
ਇੱਧਰ ਸਮੋਸੇ ਆਏ।
ਫਲੂਸ।
ਨਹੀਂ, ਦਹੀਂ ਨਹੀਂ ਆਏ, ਨਹੀਂ ਦਹੀਂ। ਨਹੀਂ, ਉਹ ਕੋਈ ਨਹੀਂ ਚੱਕਰ। ਤੇ ਗਾਇਸ, 10 ਫਲੂਸ ਲੈਂਦੇ ਆ ਤੇ ਬਾਕੀ ਕਰਦੇ ਆ, let's celebrate vlog ਦਾ। ਮਾਕੂ, ਤੂੰ ਮੈਨੂੰ ਕੀਤਾ ਵਿਸ਼? ਹੈਂ? ਵਿਸ਼ ਕੀਤਾ? ਹੈਪੀ ਬਰਥਡੇ ਕੀਤਾ? ਮਿਲੀ ਨੇ ਨਹੀਂ ਕੀਤਾ ਹੈਪੀ ਬਰਥਡੇ ਗਾਇਸ। ਕਰੋ ਹੈਪੀ ਬਰਥਡੇ ਫਿਰ ਇਹਨੂੰ।
Happy birthday.
Thank you. ਤੇ ਮਿਲੀ ਨਵੀਂ ਪਾਈ ਆ, ਬੜੀ ਸੋਹਣੀ ਆ। ਦੇਖੋ ਜੀ, ਨਾਲੇ ਮੈਂ ਮੇਰੇ ਬਰਥਡੇ ਤੇ ਮਿਲੀ ਨੂੰ ਮਿਲੀ ਕੋਟੀ ਨਵੀਂ। ਮੈਂ ਨਹੀਂ ਲੈ ਕੇ ਦਿੱਤੀ, ਮੰਮੀ ਨੇ ਲੈ ਕੇ ਦਿੱਤੀ ਹੈ। ਅਚਾਰ ਭਲਾਈ ਉਹਨੂੰ ਹੁਣ। ਦੇਖੋ ਜੀ, ਕਿੰਨੀ ਸੋਹਣੀ ਕੋਟੀ ਪਾਈ ਹੈ ਮਿਲੀ ਨੇ। ਇਹਨੂੰ ਕੀ ਕਹਿੰਦੇ ਕੋਟੀ ਨੂੰ?
ਸਵੈਟਰ।
ਨਹੀਂ, ਸਵੈਟਰ ਨਹੀਂ, ਕੀ ਨਾਂ ਭਲਾ ਉਹ, ਕੀ ਇਹਨੂੰ ਕਹਿੰਦੇ ਆ, ਸਟਾਈਲ ਕੀ ਦਾ?
ਫਰਿੱਲ ਵਾਲੀ ਬਾਂਹ।
ਫਰਿੱਲ ਵਾਲੀ। ਕੀ ਹੋਇਆ? ਡਿੱਗੇ ਨਹੀਂ ਕਿਉਂ ਆ? ਤੇ ਹੁਣ ਆਪਾਂ ਕਰਾਂਗੇ ਸੈਲੀਬ੍ਰੇਟ ਬਰਥਡੇ। ਤੇ ਚੱਲੀਏ, ਪੇਸਟਰੀ ਤੁਹਾਨੂੰ ਦਿਖਾਣਾ ਜਿਹੜੀ ਲਿਆਂਦੀ ਆ ਮੈਂ ਗਾਇਸ। ਤੇ ਚੱਲੀਏ ਕਮਰੇ 'ਚ। ਐ ਪੈ ਗਈ ਮਾਕੂ, ਕਰਨੀ ਹੈ ਤੂੰ। Shreya ਦੇਖੋ, Shreya ਕਿੰਨੀ ਕਾਹਲੀ ਪਈ ਦੀ। ਕੇਕ ਥੋੜਾ, ਪੇਸਟਰੀ ਆਪਾਂ ਕੋਈ ਕੇਕ, ਪੇਸਟਰੀ।
ਲੈ ਆ, 50 ਰੁਪਏ ਦੇ ਬੜੇ ਆਏ ਸਿਆਣੇ ਆ। 50 ਦੇ, 20, 5 ਰੁਪਏ।
ਪਲੀਜ਼ ਅੜਿਆ, ਮੈਂ ਖਾਣਾ।
ਲਿਆ ਦੇ।
ਚੱਲ ਹੁਣ।
ਚੱਲ ਚੱਲ, ਰੁਕ ਜਾ, ਰੁਕ ਜਾ।
ਤੇ ਗਾਇਸ, ਭਾਬੀ ਜਿੱਦ ਕਰਦੇ ਆ ਕਿ ਸਮੋਸੇ ਵੀ ਨਾਲ ਲੈ ਕੇ, ਕਿਉਂਕਿ ਸਮੋਸੇ ਜ਼ਰੂਰੀ ਆ ਬਰਥਡੇ ਤੇ, ਤੇ ਇਸ ਕਰਕੇ ਸਮੋਸੇ ਵੀ ਲੈਣ ਚੱਲਾ ਮੈਂ ਹੁਣ। ਤੇ ਕਿੰਨੇ ਲੈਣੇ ਆ?
10। ਬੜੇ ਆ।
10 ਕਿੰਨੇ ਦੇਣੇ?
ਹਾਂ, 10 50 ਦੇ। ਤੇ ਚੱਲੇ ਆ, ਤੁਹਾਨੂੰ ਪੇਸਟੀ ਦਿਖਾ ਦਿੰਦੇ ਆ ਜਿਹੜੀ ਮੈਂ ਲੈ ਕੇ ਆਇਆ ਡੱਬਾ। ਲੋ ਜੀ ਗਾਇਸ, ਇੱਕ ਛੋਟਾ ਡੱਬਾ, ਇਹਦੇ ਵਿੱਚ ਨੇ 10 ਵਾਲੀ ਪੇਸਟੀ ਛੋਟੀ ਹੁੰਦੀ ਆ। ਇਹਦੇ ਵਿੱਚ ਨੇ ਪੰਜ ਪੀਸ ਚ ਨੇ ਤੇ ਵੱਡੇ। ਮਿਲੀ ਖੋਲ ਇਹਨੂੰ ਜਰਾ। ਮਿਲੀ ਕਰੇਗੀ ਅਨਬਾਕਸਿੰਗ ਪੇਸਟੀ ਡੱਬੇ ਦੀ। ਕੇਕ ਥੋੜਾ ਮੱਕੂ। ਤੇ Shreya ਕਹਿੰਦੀ ਕੇਕ ਆ। Shreya, ਕੇਕ ਨਹੀਂ ਹੈ, ਪੇਸਟੀ ਆ। ਉਹ ਦੇਖੋ ਗਾਇਸ, ਮਿਲੀ ਕਿੰਨੇ ਕਿੰਨੇ ਪੀਸ ਆਉਣਗੇ? ਘੱਟ ਤਾਂ ਨਹੀਂ ਪਾਏ ਕਿਤੇ?
50।
50?
15, 15।
15, ਹਾਂ, 15 5 ਵੀ ਠੀਕ ਹੈ। ਤੇ ਲੋ ਜੀ, 20 ਪੀਸ ਨੇ ਸਾਡੇ ਪੇਸਟੀ ਦੇ, ਵੰਡਾਂਗੇ। ਤੇ ਮਿਲੀ ਉਹ ਕਰੀਏ, ਕੱਟੀਏ ਕਿੱਦਾਂ ਹੀ? ਚਲੋ ਜੀ, ਮਿਲੀ ਕਹਿੰਦੀ ਹੈ ਕਿ ਸੈਲੀਬ੍ਰੇਟ ਕਰਨੇ ਆ ਪੂਰਾ ਤੇ ਕਟਿੰਗ ਕਰਦੇ ਆ ਕੇਕ ਦੀ। ਤੇ ਕੇਕ ਦੀ ਕਟਿੰਗ ਕਰਾਂਗੇ ਆਪਾਂ। ਕੇਕ ਨਹੀਂ ਵੈਸੇ ਪੇਸਟੀਆਂ, ਪੇਸਟੀ ਕਟਿੰਗ ਕਰਾਂਗੇ। ਅੱਗੇ ਕਟਿੰਗ ਹੋਈ ਦੀਆਂ ਤੇ ਥੋੜਾ ਮਾੜਾ ਚਾਕੂ ਸ਼ਾਕੂ ਮਾਰ ਲਾਂਗੇ। ਤੇ ਨਾਲੇ ਬਲੂਨ ਵੀ ਲੈ ਕੇ ਆਇਆ ਮੈਂ 10, ਤੇ ਬਲੂਨ ਹੀ ਪਹਿਲਾਂ ਫੁਲਾਵਾਂਗੇ ਤੇ ਫਿਰ ਕਰਾਂਗੇ ਅਸੀਂ ਆਪਣੇ ਬਰਥਡੇ ਦਾ ਸੈਲੀਬ੍ਰੇਟ। ਤੇ ਬਣੇ ਰਹੋ ਵਲੌਗ 'ਚ। ਪੁੱਛੀ ਤੂੰ ਸਾਲੇ ਮੈਨੂੰ ਕੀਤਾ ਨਹੀਂ ਉਹ।
ਕਿਹੜਾ?
ਵਿਸ਼ ਕੀਤਾ?
ਓ ਚਾਚੂ, happy birthday.
Thank you. ਤੇ ਹੁਣ ਹੁਣ ਕਰਦੀ, ਸਵੇਰ ਦਾ ਮੈਂ ਉਹ ਸਵੇਰੇ ਨਹੀਂ ਕਹਿ ਸਕਦੀ।
ਓ ਨਹੀਂ, ਆ ਬਲੂਨ ਕਿੱਥੇ ਆ?
ਆ ਬਲੂਨ ਬਸ ਬੜਾ ਹਾਰਡ ਹੈ ਨਾ।
ਗਾਇਸ, ਅੱਗੇ ਕਰਨਾ।
ਉਹ ਕਿਆ ਬਲੂਨ ਆ?
ਅਭੀ ਅਭੀ।
ਮੈਂ ਲਿਆਂਦੇ, ਮੈਂ 10 ਲਿਆਂਦੇ, ਜ਼ਿਆਦਾ ਲੈਣੇ ਚਾਹੀਦੇ। 2 ਰੁਪਏ ਦਾ ਇੱਕ।
ਕਿੱਥੇ ਮੇਰਾ ਮਨਪਸੰਦ ਬਲੂਨ ਆ?
ਹੁਣ ਜ਼ਿਆਦਾ ਲੈਣੇ, ਜ਼ਿਆਦਾ ਕੀ ਕਰਨੇ ਪਏ ਆ? ਠੀਕ ਹੈ, ਨਹੀਂ ਬਹੁਤ।
ਆ ਕੀ ਕਰਨਾ ਤੂੰ? ਬਲੂਨ ਫੁਲਾ ਦੇ ਤੇ ਹੋਰ ਕਿੰਨੇ ਤੇ ਚੱਕ ਲੈਣਾ।
ਬਹੁਤ ਹੈ, ਬਹੁਤ ਹੈ। ਦੇਖ ਕਿੰਨੇ ਸੋਹਣੇ ਲੱਗਣ ਦੇ, ਰੈੱਡ ਔਰ ਵਾਈਟ। ਇੱਕ ਰੰਗ ਹੋਰ ਹੁੰਦਾ ਨਾ ਵਿੱਚ, ਹੋਰ ਵਧੀਆ। ਮੇਰੀ ਇਹ ਪੁੱਛੀ ਪਹਾੜੀ ਨਾਲ ਲੈ, ਬਾਅਦ 'ਚ ਪਾਣੇ ਆ।
ਬਲੈਕ ਵਾਈਟ ਲੈ।
ਹਾਲੇ ਨਹੀਂ ਮੱਕੋ, ਹਾਲੇ ਨਹੀਂ ਪੁੱਛੀ, ਹਾਲੇ ਨਹੀਂ, ਹਾਲੇ ਬਾਅਦ ਵਿੱਚ ਕਰਾਂਗੇ। ਤੂੰ ਹੈਲੋ ਗਾਇਸ ਹੋਈ ਨਾ ਕਰਦੀ, ਬਾਅਦ ਵਿੱਚ ਚਲੇ। ਚਲੋ ਜੀ, ਬਲੂਨ ਸਾਡੇ ਹੋ ਗਏ ਰੈਡੀ ਤੇ ਹੁਣ ਕਰਦੇ ਆ ਤਿਆਰੀ ਅਸੀਂ ਪੇਸਟੀਆਂ ਦੀ। ਪੇਸਟੀਆਂ ਲੈ ਆਇਆ ਵੈਸੇ, ਕਟਿੰਗ ਕਰਦੇ ਆ। ਕਹਿ ਕੇ ਆਨੇ ਆ ਆਂਢੀ ਗੁਆਂਢੀਆਂ ਨੂੰ, ਤੇ ਆਂਢੀ ਗੁਆਂਢੀ ਇੱਕ ਤੇ ਗਏ ਆ ਵਿਆਹ, ਯਾਨੀ ਮਿਲੀ ਹੁੰਦੇ ਘਰ, ਮਿਲੀ ਦੀ ਮੰਮੀ ਨੂੰ।
ਸਮੋਸੇ।
ਤੇ ਚਾਚੇ ਨੂੰ। ਹਾਂ, ਸਮੋਸੇ ਮੈਂ ਕਹਿ ਆਇਆ। ਤੇ ਸਮੋਸੇ ਲੈ ਕੇ ਆਨੇ ਆ, ਸਮੋਸੇ ਮੈਂ ਕਹਿ ਆਇਆ 10, 5 ਮਿੰਟ ਬਾਅਦ ਲੈ ਕੇ ਆਨਾ। ਲੋ ਜੀ, ਇਹ ਮਿਲੀ ਫੁਲਾਣ ਦੀ ਬਲੂਨ। ਆ ਹੌਲੀ ਹੌਲੀ ਫੁਲਾਉਣਾ। ਇੱਧਰ ਭਾਜੀ ਨੂੰ ਮੂੰਹ ਨਾਲ ਹੀ ਲੱਗੇ ਦੇ ਨੇ। ਤੇ ਦੇਖੋ ਇੱਧਰ Shreya ਖਾਣ ਦੀ ਰੋਟੀ। ਥੁੱਕ ਨਾ ਪਾਈਂ ਵਿੱਚ, ਉਹਦੇ ਨਾਲ ਫੁਲਾਓ ਨਾ, ਉਹਦੇ ਨਾਲ, ਪੰਪ ਦੇ ਨਾਲ। ਇਹਨੂੰ ਟਾਈਮ ਬੜਾ ਲੱਗਣਾ।
ਦਿਓ ਜੋਆ ਨੇ ਫੁਲਾ ਤਾ ਜੀ। ਮਾਕੂ, ਤੂੰ ਵੀ ਫੁਲਾ।
ਭਾਜੀ, ਮੈਨੂੰ ਫੁਲਾਣੇ ਆਂਦੇ ਆ, ਮੈਂ ਤਾਂ ਫੁਲਾਏ ਨਹੀਂ ਆ।
Shreya, ਤੂੰ ਵੀ ਫੁਲਾ ਫਲੂਸ। ਤੂੰ ਲੋਤੀ ਦੀ ਜੋਰ ਰੱਖੇ ਦਾ। ਉਹਨੂੰ ਬੜਾ ਟਾਈਮ ਲੱਗੇ ਦਾ।
ਥੋੜੇ ਬਹੁਤੇ ਮੇਰਾ ਲਾਲ ਰੰਗ ਪਸੰਦ ਆ।
ਲੋ ਜੀ, ਮਿਲੀ ਸਾਡੀ ਨੇ ਫੁਲਾ ਤਾ, ਟਾਈਮ ਬਹੁਤ ਲੱਗਣ ਤੈਨੂੰ। ਬਸ ਨਹੀਂ ਫੁਲਾਉਣਾ ਮਿਲੀ। ਇਹ ਫਟ ਦੇਣਾ।
ਜਾਓ ਦੇ ਕਾਕਾ, ਦੇ ਫੜਾਈ ਮੈਨੂੰ।
10 ਹੋਣੇ ਇਹਨੂੰ।
ਚਾਚੀ ਜੀ, ਚਾਚੀ ਜੀ, ਆ ਕਰ ਦੋ। ਮੇਰਾ ਰੈੱਡ ਕਲਰ ਕਿੱਥੇ ਗਿਆ?
ਆ ਫੁਲੋ ਜਾਂਦਾ ਜਲਦੀ ਹੈ ਨਾ, ਛੋਟਾ ਨਹੀਂ ਫੁਲਾਉਂਦਾ ਜਲਦੀ। ਤੇ ਹੁਣ ਕਰਨਗੇ ਭਾਬੀ ਜੀ ਟਰਾਈ ਪੰਪ ਨਾਲ, ਦੇਖੋ ਹਵਾ ਭਰਨ ਦੇ। ਜ਼ਿਆਦਾ ਨਹੀਂ ਫੁਲਾਉਣਾ ਮੇਰੇ ਖਿਆਲ ਨਾਲ, ਨਾ? ਫੁਲੋ ਜਾਂਦਾ।
ਬਸ, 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 ਭਾਬੀ, ਬਸ।
ਫਟ ਜਾਣਾ ਫਿਰ।
ਪਾ ਦੇ। ਪਾ ਦੇ।
ਉਹਨੂੰ ਟੰਗਾਂ ਕਿੱਥੇ? ਟੰਗਾਂ ਕਿੱਥੇ ਇਹਨਾਂ ਨੂੰ?
ਅੱਗੋਂ ਟੁੱਟੇ ਆ ਤਾਂ ਕਰਕੇ।
ਗਾਇਸ, ਹੁਣ ਟੰਗਣ ਦੀ ਪ੍ਰੋਬਲਮ ਹੈ।
ਇਹ ਪਾਣੀ ਦੇ ਯਾਰ ਇਹਨੂੰ।
ਧਾਗੇ ਨਾਲ ਬੰਨ੍ਹ ਲੈਣੇ ਆ। ਲੋ ਜੀ, ਸਾਡੇ ਬਰਥਡੇ ਹੋਣ ਦੀ ਤਿਆਰੀ, ਬਲੂਨ ਸਾਰੇ ਇੱਕ ਦੇ ਫਲਾਣ, ਇੱਧਰ ਭਾਬੀ, ਇੱਧਰ ਇਹ ਕੀ ਨਾਂ ਆਪਣੇ, ਪੁੱਚਾ, ਇੱਧਰ ਭਾਜੀ ਹੁਣੇ, ਇੱਧਰ ਮਿਲੀ। ਓ ਦੇਖੋ ਗਾਇਸ, ਕੀ ਹੋ ਗਿਆ। ਯਾਰ, ਕੀ ਕਰਦੇ ਤੁਸੀਂ?
ਮੇਰੀ ਮਿਹਨਤ ਖਰਾਬ ਹੋ ਗਈ, ਗੰਢ ਮਾਰਨੇ ਕੋ ਸਾਰਾ ਹੱਥ ਜੁੜ ਗਿਆ।
ਇੱਧਰ ਆ Shreya, ਤੂੰ ਵੀ ਫੁਲਾ। ਮਰਚਾਂ ਲੱਗੀ ਦੀਆਂ? ਕਾਹ ਕਰਦਾ ਮਰਚਾਂ ਵਾਲਾ?
ਔਰ ਕੰਬਲ ਹੱਥ ਸਾਫ਼ ਕਰੀ ਜਾਣੀ ਹੈ।
ਯਾਰ, ਫਿਰ ਬਹੁਤੇ ਕਰਾਂਗੇ, ਉਹ ਫਟ ਜਾਣੇ।
ਨਹੀਂ ਨਾ, ਸਾਡੇ ਇੱਧਰ ਕਿੰਨੇ ਲੱਗੇ?
ਆ ਦੇ ਟੋਪੀ, ਉਹ ਇਹਨੂੰ ਪਾ ਦੇ।
ਚੱਲ, ਚੱਲ, ਗੁੱਗੀ ਬਹਿ ਜਾ। ਰਹਿਣ ਦੇ, ਰਹਿਣ ਦੇ, ਰਹਿਣ ਦੇ, ਬਸ ਕਰ, ਇਹ ਨਾ ਖੋਲ, ਪੂਰਾ ਨਾ ਖੋਲ।
ਹਾਂ।
ਰਹਿਣ ਦੇ।
ਟੇਸਟੀ ਆ।
ਹਾਂ। ਲੋ ਜੀ।
ਇਧਰ ਆਓ।
ਇਹ ਰਜਤ ਕਾ ਡੱਬੀ, ਡੱਬੀ ਬਾਹਰ।
ਲੋ ਜੀ।
ਉਹ ਕਰੇ ਉਹਨੂੰ ਨਾ,
ਉਧਰ ਦੀ ਮੂਵੀ ਬਣਾ ਲਈ।
ਕੀ ਹੋਇਆ?
ਬਾਲ ਡੱਬੀ। ਬਾਲ ਭੇਜੀ ਇਹ ਜੀ।
ਹੈਪੀ ਬਰਥਡੇ ਤੇ ਕਰੋ।
Happy birthday, happy birthday,
Happy birthday to you. Happy birthday to you. Happy birthday to you.
ਚਲੋ, ਕਲੈਪਿੰਗ ਕਰ ਦੋ।
ਕੀ ਕਰੇਗਾ?
ਬਸ, ਬਸ, ਬੜੇ, ਬੜੇ,
ਕਰਨ ਲੱਗੇ।
ਬਸ, ਬਸ।
ये बच्चों को खेलने के लिए।
ਬਸ, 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 ਬਸ।
ਗੁੱਗੀ ਲੱਭਦਾ ਰਹਿ ਗਿਆ।
ਤੇ ਕੇਕ ਕੱਟਣਾ ਜੀ ਆ।
ਬਸ, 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 ਬਸ।
ਨਹੀਂ, ਨਹੀਂ, ਸਾਰੇ ਨਹੀਂ
ਨਹੀਂ, ਬਸ,
ਬਸ, ਬਸ।
ਬਸ, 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 ਬਸ। ਅਰੇ ਮੱਕੀ।
ਅਰੇ ਮੁਝੇ ਪਾਓ ਪਹਿਲੇ।
ਰਹਿਣ ਦੇ ਜੋ
ਉਹ ਪਿੱਛੇ ਸਾਰੇ ਪਾਣ ਲੱਗੀ ਉਹ।
ਇੱਕ ਰਹਿਣ ਦੇ, ਇੱਕ ਰਹਿਣ ਦੇ।
ਭੂਏ ਚੜ ਗਈ।
ਨਿਆਣੇ ਦੇਣੀ।
ਚੱਲ ਉਧਰ ਕਰ ਬੂਥਾ।
ਚੱਲ।
ਆ ਤੂੰ ਆ ਜਾ ਕਾ।
ਕਹਿੰਦੀ ਨਾ।
ਲਓ ਜੀ, Shreya ਦੇ ਪਾ ਦੇ ਮੂੰਹ ਚ ਕੇਕ।
ਕਾਕੇ ਵੀ ਉਹ ਗੁੱਗ ਉੱਡ ਗਿਆ।
ਲੱਗ ਗਈ।
ਨਿੱਕੀ ਉਹ ਗੁੱਗ ਉੱਡ ਗਿਆ।
ਬੜਾ ਡਰ ਲੱਗਦਾ ਕੇਕ ਕੋਲੋਂ।
ਲੈ ਮੀਲੂ ਖਾ ਲੈ।
ਐਵੇਂ ਪਾ ਲੱਗੇ ਤਾਂ ਨਹੀਂ ਕਰਨ ਦਾ ਸੀ ਯਾਰ, ਮੂੰਹ ਤੇ ਜ਼ਹਿਰ ਪਾ
ਸਾਡੇ ਮੂੰਹ 'ਚ ਕੇਕ ਪਾਇਆ ਗਾਇਸ, ਤੇ ਆਪਾਂ ਮੀਲੂ ਦੇ ਮੂੰਹ 'ਚ ਪਾ ਦਿੰਦੇ
ਪਾਓ ਜੀ ਪਾਓ।
ਆ। ਮੀਲੂ, ਤੁਸੀਂ ਖਾ ਲੈ।
ਨਾ, ਤੂੰ ਖਾ ਲੈ।
ਪੁੱਜੇ ਦੇ ਮੂੰਹ 'ਚ ਪਾਓ।
ਲੈ ਲੈ ਪੁੱਜਾ।
ਪੁੱਛ ਲੈ।
ਪੁੱਜਾ ਆ ਗਿਆ।
ਚਲੋ।
ਨਹੀਂ, ਮੈਂ
ਪੁੱਜੇ ਨੂੰ ਫੜਾ ਬੇਸੀ, ਪੁੱਜੇ ਨੂੰ ਫੜਾਈ ਚੱਲ। ਚਲੋ ਬਸ।
ਜਿਹੜਾ ਮੂੰਹ 'ਚ
ਜਿਹੜਾ ਝੂਠਾ ਖਾਈ ਚੱਲੇ।
ਮੈਂ ਕਹਾ
ਕਾਰ ਕਾਰ
ਆ ਕੀ ਪਾਵਾ?
ਨਹੀਂ ਨਹੀਂ, ਝੂਠਾ ਥੱਲੇ ਤੱਕ ਪੋਲੇ।
ਨਹੀਂ, ਝੂਠਾ ਨਹੀਂ।
ਵੀਡੀਓ ਬਣਾ ਕੇ ਤੇਰੀ।
ਕਿਵੇਂ ਲੱਗਿਆ ਗਾਇਸ ਅੱਜ ਦਾ ਵਲੌਗ?
ਕੀ?
ਤੇ ਵਲੌਗ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ, ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵਲੌਗ।
ਕਿੱਥੇ ਚਟਨੀ?
ਕੀ ਚੋਸਾ ਮੈਂ ਖਾਣਾ?
ਕਿੱਥੇ ਚਟਨੀ? ਜਾਂ ਖਾਣਾ?
ਤੂੰ ਖਾਣਾ? ਤੂੰ ਖਾਦਾ, ਮੈਂ ਖਾਣਾ।
ਚਟਨੀ ਖਾਣੀ ਕਿਤੇ?
ਚਟਨੀ ਖਾਣੀ ਹੈ? ਚੱਲ ਠੀਕ, ਚੱਲ ਬਾਏ ਕਰ ਫਿਰ।
ਬਾਏ। ਮੈਂ ਚਟਨੀ ਖਾਣਾ।
ਉਹਨੂੰ ਪਤਾ ਇਹ ਜੋ ਬੋਲਦੇ ਆ।
ਚੱਲ ਕਹਿ, ਕੀ ਖਾਣਾ?
ਮੈਂ ਚਟਨੀ।
ਮੈਂ ਚਟਨੀ ਖਾਣਾ।
ਲੋ, Shreya ਕਹਿੰਦੀ ਮੈਂ ਚਟਨੀ ਖਾਣੀ, ਸਮੋਸਾ ਨਹੀਂ ਖਾਣਾ, ਡੋਲ ਨਾ ਦਈ। ਚੱਲ ਬਾਏ ਕਰ ਦੇ ਹੁਣ। ਕਹਿ ਮਿਲਦੇ ਆ, ਬਾਏ। ਚਲੋ।